ਕੈਂਸਰ ਵਰਗੀਆਂ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਤਲਾ ਦੇ ਵਿੱਚ ਨਾ ਹੋਣ ਨਾਲ ਠੀਕ ਹੁੰਦੀਆਂ ਨੇ ਦੋਸਤੋ ਆ ਜਿਹੜਾ ਤੁਸੀਂ ਮੰਦਰ ਵੇਖ ਰਹੇ ਹੋ तकरीबन 5000 ਸਾਲ ਪੁਰਾਣਾ ਮੰਦਰ ਹੈ ਤੇ ਇਸ ਥਾਂ ਤੇ ਪੀਮ ਵੀ ਆਇਆ ਹੋਇਆ ਕੋਰੋ ਪਾਂਡਵਾ ਤੁਸੀਂ ਨਾਮ ਸੁਣਿਆ ਹੋਣਾ ਮਹਾਭਾਰਤ ਵੇਖੀ ਹੋਣੀ ਤਾਂ ਪੀਮ ਜੀ ਵੀ ਜਿਹੜੇ ਇੱਥੇ ਆਏ ਹੋਏ ਨੇ ਬਿਲਕੁਲ ਰਾਜਸਥਾਨ ਦੇ ਵਿੱਚ ਜਿਹੜਾ ਇਹ ਮੰਦਰ ਬਣਿਆ ਹੋਇਆ ਕਹਿੰਦੇ ਆਸਮਾਨ ਵਿੱਚ ਤੋ ਤੀਆਂ ਸੁਕਦਿਆਂ ਹੁੰਦੇ ਸੀ ਇੱਥੇ ਇੱਕ ਸਾਧ ਰਹਿੰਦਾ ਸੀ ਉਸ ਦੀਆਂ ਤੋਂ ਤੀਆਂ ਸਮਾਨ ਦੇ ਵਿੱਚ ਸੁਕਦਿਆਂ ਸੀ ਤਾਂ ਦੋਸਤੋ ਕਿੰਨੀ ਕਿ ਸਚਾਈ ਆਜੋ ਆਪਾਂ ਅੱਗੇ ਚੱਲਦੇ ਆ ਤੇ ਦਿਖਾਵਾਂਗੇ ਪਹਿਲਾਂ ਬਈਆਂ ਨਾਲ ਗੱਲ ਕਰਦੇ ਆ ਆਉਗੇ ਯਹਾਂ ਪੇ ਭੀਮ ਆਏ تھے ਭੀਮ ਆਏ تھے ਹਾਂ ਠੀਕ ਹੈ ਨਾ ਇਹ ਕਵਨ ਕਰवाने ਲਈ ਹੈ ਹਵਨ ਕਰवाने के लिए हां ਪੁਰਾਣੀ ਮੰਨਤਾ ਹੈ ਹਾਂ ਸਭ ਤੋਂ ਪੁਰਾਣਾ ਮੰਦਿਰ ਹੈ ਇਹ ਅੱਛਾ ਸਭ ਤੋਂ ਪੁਰਾਣਾ ਮੰਦਿਰ ਹੈ ਕੀ ਆ ਮੰਨਤਾ ਕੀ ਪੂਰੀ ਹੁੰਦੀ ਹੈ ਮਤਲਬ जो भी आप मन्नत मांगोगे वो पूरी होगी यहाँ अच्छा एक तलाई तलाई भी है आप अंदर आप नीचे जाओगे ना आधा घंटा नीचे जाने में लगेगा डेढ़ घंटा ऊपर आने में लगेगा इतनी बड़ी हाँ नहाने का बना है हाँ नहाने का है वहाँ पे क्यों नहाते लोग वो मन्नत मांगते है मन्नत मांगते हैं वो पूरी हो जाती है अच्छा, ठीक है ये मैंने सुना है जो बाबा जी हैं वो अपने कपड़े जैसे हवा में सुखाते थे तो बिना तार के के हवा में सूखते थे सुखाते थे सुना है हमने भी सब ये है सच ये बात है भैया ठीक थी। है आप के, मतलब कैसे आए थे हम ऐसे दर्शन करते आते रहते हैं अच्छा हमारा तो रूटीन है ये ठीक दर्शन किलोमीटर पंद्रह किलोमीटर से है ठीक है तारानगर से शुक्रिया ਰਾਹਾਪੁਰ ਦੇ ਨੇੜੇ 26 ਕਿਲੋਮੀਟਰ ਸ਼ਾਮ ਪੰਡਿਆ ਦਾ ਮੰਦਿਰ ਆ ਦੋਸਤੋ ਇਹ ਜਿਹੜਾ ਬਣਿਆ ਹੋਇਆ ਤੇ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਉਹ ਤਲਾਈ ਦਿਖਾਵਾਂਗੇ ਤੁਹਾਨੂੰ ਕਹਿੰਦੇ ਜਿੱਥੇ ਠੀਕ ਹੋ ਜਾਂਦੀਆਂ ਨੇ ਤੇ ਇੱਥੇ ਮੋਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੁਸੀਂ ਆਉਂਗੇ ਤਾਂ ਤੁਹਾਨੂੰ ਤਕਰੀਬਨ ਸਾਰੇ ਪਾਸੇ ਜਿਹੜੇ ਮੋਰ ਦੇਖਣ ਨੂੰ ਮਿਲਣਗੇ ਤੇ ਆਜੋ ਅੰਦਰ ਚੱਲਦੇ ਆ ਮੰਦਿਰ ਦੇ ਤੁਹਾਨੂੰ ਦਰਸ਼ਨ ਵੀ ਕਰਾਉਨੇ ਆ 5000 ਸਾਲ ਪੁਰਾਣਾ ਸਭ ਤੋਂ ਜ਼ਿਆਦਾ ਪੁਰਾਣਾ ਮੰਦਿਰ ਆ ਕਹਿੰਦੇ ਇੱਥੋਂ ਦਾ ਇਹ Rajasthan ਦਾ ਸਭ ਤੋਂ ਜ਼ਿਆਦਾ ਪੁਰਾਣਾ ਮੰਦਿਰ ਆ ਸ਼ਾਮ ਪੰਡਿਆ ਜੀ ਦਾ ਜਿਹੜਾ ਮੰਦਰ ਕਹਿੰਦੇ ਨੇ ਰਾਜਸਥਾਨ ਦੇ ਸਾਰੇ ਪਾਸੇ ਵੈਸੇ ਪਿੰਡ ਦੀ ਗੱਲ ਕਰੀ ਬਲੇਜ ਦੀ ਗੱਲ ਕਰੀਏ ਤਾਂ ਸ਼ਾਮ ਪਾਂਡਿਆ ਦਾ ਮੰਦਿਰ ਇੱਥੇ ਹੋਰ ਕੋਈ ਨੇੜੇ ਤੇੜੇ ਜਿਹੜਾ ਘਰ ਵੀ ਨਹੀਂ ਹੈਗਾ ਤੇ ਆ ਦੇਖ ਲਓ ਦੋਸਤੋ ਇੱਕ ਪਾਸੇ ਜਿਹੜਾ ਮੰਦਿਰ ਬਣਿਆ ਹੋਇਆ ਤੇ ਇਧਰੋਂ ਤਲਾਈ ਬਣੀ ਹੋਈ ਆ ਹੋ ਤਕਰੀਬਨ 1.5 ਤੋਂ 2 ਕਿਲੋਮੀਟਰ ਤੇ ਉਹ ਤਲਾਈ ਬਣੀ ਆ ਕਹਿੰਦੇ ਜਿੱਥੇ ਨਾਹੋ ਨਾਲ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ ਕੋਈ ਵੀ ਜਿਹੜਾ ਤੁਹਾਨੂੰ ਇੱਥੇ ਸੱਪ ਨਹੀਂ ਕੱਟਦਾ ਐਨੇ ਜੰਗਲ ਵਿੱਚ ਕੋਈ ਵੀ ਜੇ ਸੱਪ ਕੱਟ ਲਈ ਤਾਂ ਜਿਹੜਾ ਉਹਦਾ ਜ਼ਹਿਰ ਨਹੀਂ ਚੜਦਾ ਦੋਸਤੋ ਇੱਥੋਂ ਦੀ ਜਿਹੜੀ ਕਹਿੰਦੇ ਮੰਨਤਾ ਹੈ ਤੇ ਆਜੋ ਆਪਾਂ ਹੋਰ ਤੁਹਾਨੂੰ ਜਿਹੜਾ ਮੰਦਰ ਦੇ ਅੰਦਰ ਦਰਸ਼ਨ ਕਰਾਉਨੇ ਆ ਤੇ ਹੋਰ ਕੀ ਕੀ ਗੱਲਾਂ ਬਾਤਾਂ ਨੇ ਆਪਾਂ ਸਾਰੀਆਂ ਜਾਣਦੇ ਆ ਖਾਸ ਨਿਸ਼ਾਨੀ ਇੰਗਲਿਸ਼ ਵਿੱਚ ਕੋਈ ਭਾਈ ਬਸਿਆ ਹੋ ਨਹੀਂ ਬੜਾ ਬੜਾ ਕੋਸਮੇ ਕੋਈ ਦਾਣੋ ਨਾਜ਼ ਪਾਥ ਦਾਣੋ ਹੋਏ ਬਟਾ ਇੱਕ ਤਾਂ ਆ ਬਾਤ ਹੈ ਠੀਕ ਹੈ ਜੀ ਇੱਕ ਬਣੀ ਹੈ ਬਟਾ ਇਹ ਬਣੀ ਮੈਂ ਅਜ ਤੱਕ ਕੋਈ ਆਦਮੀ ਗਾ ਕੀੜੋ ਕੰਟੋ ਜ਼ਹਿਰ ਸਾਂਪ ਉਹ ਖਾਇਆ ਕਰੇ ਨਹੀਂ ਹਾਂ ਹਾਂ ਬਿੱਥੂ ਗੋਇਰੋ ਉਹ ਆਦਮੀ ਕੋਈ ਖਾਇਓ ਹਾਂ ਅੱਛਾ ਹੋਏਗਾ ਜੰਗਲ ਹੈ ਬਣੀ ਹਾਂ ਹੈ ਜੰਗਲ ਹੈ ਪੂਰਾ ਇਹ 11 26 ਦਾ ਬਟਾ ਵੀ ਮੈਂ ਤੋੜ ਦੇ ਵਤ ਮੇਰਾ ਹੱਥ ਕੋ ਨਹੀਂ ਬਾਕੀ ਅਜ਼ਮੀ ਨਹੀਂ ਵੀ ਮੈਂ ਕੋਈ ਕੀੜੋ ਕੰਟੋ ਕੋ ਨਹੀਂ ਖਾਇਓ ਠੀਕ ਹੈ ਜੀ ਕੋਈ ਆਦਮੀ ਗੁਜ਼ਰਿਓ ਕੋ ਨਹੀਂ ਠੀਕ ਹੈ ਜੀ ਇੱਕ ਗੋ ਭਗਤ ਆਦਮੀ ਆਏ ਹਾਂ ਗੋ ਭਗਤ ਹਾਂ ਗੋ ਭਗਤ ਹਾਂ ਗੋ ਭਗਤੀ ਕੇ ਕਾਣ ਹੈ ਮਤਲਬ ਕੋਰੂ ਪਾਂਡਵਾਂ ਦੇ ਟਾਈਮ ਮੈਂ ਮਤਲਬ ਭੀਮ ਆਇਡਾ ਇਥੇ ਅੱਛਾ 5000 ਵਰਸ ਪੁਰਾਣੀ ਚੀਜ਼ ਹੈ ਭੀਮ ਆਇਡਾ ਬਟਾ ਭੀਮ ਕਹੇ ਉਹ ਕਹੇ ਮਾਰਾ ਯੁੱਧ ਤੋਂ ਬਹੁਤ ਹੋ ਗਏ ਪਾਪ ਹੋ ਗਏ ਕਿੰਨੀ ਜਨ ਸੰਖਿਆ ਮਰ ਗਈ ਮਾਰਾ ਤੂੰ ਮਾਨੇ ਇਸੋ ਧਰਮੀ ਜੀ ਸਹੀ ਹੈ ਫਿਰ ਬੋਲੇ ਉਹ ਭਈ ਇੱਕ ਹੈ ਪੁਰਾਣੀ ਟਾਈਮ ਕੇ ਕਿਹੜਾ ਕੇ ਨਾਮ ਹੋ ਗਾਮ ਬਿਟੇ ਦੂਠ ਨਹੀਂ ਬੋਲੋ ਸੀ ਆਦਮੀ ਠੀਕ ਹੈ ਜੀ ਉਹ ਆ ਜਗ੍ਹਾ ਹੈ ਬੋਲੇ ਇਹ ਜਗ੍ਹਾ ਮੈਂ ਆਗੇ ਮਾਉ ਟੰਦਾ ਟੰਦਾ ਰਾਇਆ ਭੀਮ ਜਦ ਬੰਗ ਵਿਸ਼ਵਾਸ ਕੋ ਨਹੀਂ ਜਦ ਪੰਨਾ ਪਾਣੀ ਪਿਲਾਇਆ ਜੋ ਯੋਧਾ ਉਹ ਪਾਣੀ ਬਹੁਤ ਪੀਆ ਮੈਂ ਅੱਧਾ ਗਲਾਸ ਹੀ ਦੇ ਦਈਏ ਬੁਲ੍ਹਾਦ ਗਲਾਸ ਹੀ ਕੰਮ ਚਾਲ ਗਿਆ ਫਿਰ ਥੋੜੋ ਵਿਸ਼ਵਾਸ ਹੋਇਆ ਫਿਰ ਬਲੇ ਆਧੀ ਰੋਟੀ ਦੇਦੀ ਪਕਾਓ ਮਾਂ ਬੇਟੋ ਭਗਤੀ ਕਰਾ ਉਰੇ ਗੋੜ ਪੰਡਤ ਅਜਾ ਦੇਣ ਕਰਨ ਲੱਗਿਆ ਕਿ ਸੰਪੰਡਿਓ ਸੰਪੰਡਿਓ ਕਰਨ ਲੱਗੇ ਹਾਂਜੀ ਜਦ சிவਜੀ ਦੀ ਭਗਤੀ ਕਰਤਾ ਜਦ ਉਹ ਗਾਮ சிவਜੀ ਦੇ ਨਾਮ ਪਰ ਟੇਕੜ ਵਾ ਕਲਾਸ ਅਜਾ ਜਦ ਕਹੋ ਕਿ ਭਈ ਆਧੇ ਰੋਟੀ ਹੋਈ ਬੋ ਯੋਧਾ ਉਹ ਬੋ ਮੈਂ ਤਾਂ ਸਲੇ ਮੈਂ ਇੱਕ ਛਾਬੜੀ ਐ ਮੈਂ ਇੱਕ ਪ੍ਰਾਤ ਮੈਂ ਲਿਆਉ ਮੈਂ ਯੋਧਾ ਹਾਂ ਜਦ ਆ ਦਰੋਟੀ ਹੁੰਦਾ ਪਿਆ ਫਿਰ ਬੋਲੇ ਬਈ ਸਨਾਨ ਕਰ ਲੈ ਮਨ ਤੋਂ ਕੁਛ ਤਰ ਪਹੁੰਚਣਾ ਕੁਛ ਤਰ ਜਾ ਕੇ ਮਰੋ ਯਗ ਪੂਰੋ ਕਰੋ ਤੂੰ ਪੰਡਤ ਬਤਾਇਓ ਬਈ ਸੋ ਪੰਡਤ ਹੈ ਕੁਛ ਤਰ ਜਾ ਕੇ ਬੋਲੇ ਤੇ ਸ਼ਾਂਤੀ ਰੱਖੋ ਕਣੀ ਆਦਮੀ ਸਾਣਾ ਆਦਮੀ ਕਹੋ ਸ਼ਾਂਤੀ ਦਾ ਫਲ ਮਿੱਠਾ ਹੈ ਜਦ ਉਪਰੋਂ ਕਾਸ ਹੁੰਦੋ ਤੀ ਸੁੱਕੇ ਆਈ ਤਨ ਸਨਾਨ ਕਰਕੇ ਅਸਮਾਨ ਮੇ ਹਾਂ ਅਸਨਾਨ ਕਰ ਲਿਓ ਤੇ ਭੀਮ ਬੋਲੇ ਮੇਰੀ ਡਾਈਡਿੰਗ ਲਾ ਗਈ ਜੋ ਬਲੇ ਤਨਾ ਅੱਗੇ ਫਾਉਂ ਜਦ ਕਹਿਓ ਆਂਗੀ ਰੋਪੜੀ ਬਾਤ ਹੈ ਬੋਲੇ ਇੱਕ ਡਿੰਗ ਦਰਿਆ ਰੇ ਕੀ ਆਸ ਕੋ ਨਹੀਂ ਬਾ ਡਾਈਡਿੰਗ ਦਰਿਆ ਰਾਂ ਇੱਕ ਡਿੰਗ ਮੈਂ ਜਾ ਪਹੁੰਚਿਆ ਅੱਗੇ ਤਿਆਰ ਮਿਲਿਆ ਭੀਮ ਨੇ ਫਿਰ ਪੰਚੂ ਪਾਂਡਿਓ ਯੱਗ ਕਰਿਓ ਰਸਿਆ ਵਸਿਆ ਚਲਾਈ ਇੱਕ ਤੋਂ ਪਹਿਲੀ ਬਾਤ ਤੋਂ ਆਏ ਦੂਸਰੀ ਦੂਸਰੀ ਬਰਸਾਤ ਕੀ ਬਤਾਈ ਹੈ ਇੰਗ ਚਾਰੂ ਕੂਟ ਮੇ ਮੇੜੋ ਲੱਗੇ ਜ਼ਬਰ ਬਾਰਿਸ਼ ਆਵੇ ਐਨ ਵਿਸ਼ਵਾਸ ਤੇ ਆਪਿਸਵਾਸ ਲਿਓ ਬਣਾਈ ਆਗੇ ਬਾਦਵਾ ਕੀ ਉਮਾਸ ਨੇ ਮੇੜੋ ਲਾਗੇ ਬਿਟਾ ਠੀਕ ਹੈ ਸੱਚਾਈ ਬਾਤ ਹੈ ਦੋ ਬਾਤ ਤੀਸਰੀ ਆ ਬਾਤ ਹੈ ਉਹ ਖੇਤਰ ਨੇ ਕੰਮ ਕਰਨੋ ਚੀ ਹੈ ਬਾਰ ਗਵਾ ਆਦਮੀ ਕੋਨ ਕਹਿ ਕੇ ਰਹਾ ਕਹਿ ਕੇ ਨਹੀਂ ਘਰ ਕੋ ਕੰਮ ਸੁਵਾਰ ਰ ਫਿਰ ਬਾਰ ਗਵਾ ਆਇ ਕਰੇ ਜੇ ਇਹ ਸੁਵਾਰਦੇ ਨਹੀਂ ਥੋੜੋ ਗਣੋ ਕੰਮ ਤਾਂ ਬਣ ਗਿਓ ਥੋੜੋ ਗਣੋ ਇਹ ਸੁਵਾਰੇ ਤੋਂ ਗਣੋ ਹੀ ਹੋ ਜੇ ਇਹ ਕੀੜੋ ਕੰਟੋ ਕੋਨ ਲੱਗੇ ਕਿੰਨੀ ਬਣੀ ਮੇੜੋ ਲੱਗਾ ਕੋਈ ਮੈਂ ਦੇਖਿਓ ਕੋਨੀ ਇਹ ਕੋ ਮਾਨਪੁਰ ਮਾਨਣਾ ਗਊ ਮਾਨੇ ਵੀ ਮੇਰੇ ਨੀਚੇ ਰਹੇ ਕੋਈ ਗਊ ਧਰਮ ਚਲਾਓ ਈਰਣ ਦੀ ਰੱਖਿਆ ਕਰੋ ਪੇਡ ਦੀ ਕਰੋ ਅਥਾ ਧਰਮ ਨਿਯਮ ਪਰ ਰੱਖੋ ਫੇਰ ਕਹੇ ਵੀ ਮੇਰੀ ਜੋਤੀ ਜੋਤ ਕਰ ਟਾਲੀ ਸਹੀ ਵਜਾ ਹੀ ਨਹੀਂ ਕੋਈ ਦਿੱਕਤ ਕੋ ਨਹੀਂ ਆਈ ਐਰ ਇੱਕੀngo ਇਸ ਸਾਥ ਤੇ ਤੁਹਾਨੂੰ ਮੋਰ ਨਾਲ ਬਹੁਤ ਜਾਦੇ ਦੇਖਣ ਨੂੰ ਮਿਲੋਗੇ ਜਦੋਂ ਤੁਸੀਂ ਆਉਂਗੇ ਤਾਂ ਬਹੁਤ ਜਾਦੇ ਮੋਰ ਦੇਖਣ ਨੂੰ ਮਿਲਣਗੇ ਦੋਸਤੋ ਵੀਡੀਓ ਵਧੀਆ ਲਗੀ ਸ਼ੇਅਰ ਜ਼ਰੂਰ ਕਰ ਦਿਓ